ਪਸ਼ੂ ਪਾਲਣ ਵਿਭਾਗ ਦੇ ਵਿੱਚ ਪੰਜ ਨੌਕਰੀਆਂ ਦਿੱਤੀਆਂ ਗਈਆਂ, ਪਰੰਤੂ ਉਸ ਦੇ ਵਿੱਚ ਪੰਜਾਬ ਦਾ ਇੱਕ ਨੌਜਵਾਨ ਜਿਸ ਨੂੰ ਨੌਕਰੀ ਮਿਲੀ ਤੇ ਬਾਕੀ ਬਾਹਰਲਿਆਂ ਨੂੰ ਜਿਹੜੀਆਂ ਕਿ ਪੰਜਾਬ ਸਰਕਾਰ ਨੇ ਨੌਕਰੀਆਂ ਦਿੱਤੀਆਂ। ਇਸ ਗੱਲ ਨੂੰ ਲੈ ਕੇ ਹੁਣ ਲਗਾਤਾਰ ਸਵਾਲ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਉਠਾਏ ਜਾ ਰਹੇ ਨੇ। ਲੱਖਾ ਸਿੰਘ ਸਿਧਾਣਾ ਦਾ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਸਾਡੇ ਪੰਜਾਬ ਦੇ ਉੱਤੇ ਦਿੱਲੀ ਵਾਲੇ ਰਾਜ ਕਰਨ ਲੱਗੇ ਨੇ ਤੇ ਬਾਹਰੋਂ ਆ ਕੇ ਜਿਹੜਾ ਕਿ ਪੰਜਾਬੀਆਂ ਦੇ ਉੱਤੇ ਰੋਹਬ ਮਾਰਦੇ ਨੇ, ਤੇ ਹੁਣ ਕਿੱਥੇ ਗਏ ਨੇ ਉਹ ਜੋ ਪੰਜਾਬ ਦੇ ਲਈ ਆਵਾਜ਼ ਚੱਕਦੇ ਸੀ? ਅੱਜ ਕਿਉਂ ਨਹੀਂ ਪੰਜਾਬ ਦੀ ਆਵਾਜ਼ ਦਿਖਾਈ ਦੇ ਰਹੀ? ਤੇ ਜਿਸ ਨੂੰ ਲੈ ਕੇ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਕਈ ਸਵਾਲ ਖੜੇ ਕਰ ਦਿੱਤੇ ਨੇ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਪਲਟਵਾਰ ਤੱਕ ਕੀਤਾ ਜਾ ਰਿਹਾ। ਹੋਰ ਕੀ ਕੁਝ ਕਹਿਣਾ ਲੱਖਾ ਸਿਧਾਣਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੁਹਾਨੂੰ ਜਿਵੇਂ ਕਿ ਮੈਂ ਕਿਹਾ ਸੀਗਾ ਵੀ ਮਸਲੇ ਇੰਨੇ ਗੰਭੀਰ ਤੇ ਗੁੰਝਲਦਾਰ ਹੁੰਦੇ ਜਾ ਰਹੇ ਆ ਪੰਜਾਬ ਦੇ, ਸ਼ਾਇਦ ਆਪਾਂ ਨੂੰ ਰੋਜ਼ ਤੁਹਾਡੇ ਨਾਲ ਗੱਲਬਾਤ ਕਰਨੀ ਪਵੇ, ਤੁਹਾਨੂੰ ਜਗਾਉਣ ਲਈ, ਸੁਚੇਤ ਕਰਨ ਲਈ, ਚੁਕੰਨੇ ਕਰਨ ਲਈ, ਤੁਹਾਨੂੰ ਜਗਾਉਣ ਦੇ ਲਈ। ਜਾਗੋ ਪੰਜਾਬੀਓ, ਜਾਗੋ ਯਾਰ। ਤੁਹਾਡੇ ਹਰ ਰੋਜ਼ ਪੰਜਾਬ ਦੇ ਕਾਫਲੇ ਲੁੱਟੇ ਜਾ ਰਹੇ ਆ, ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ, ਤਬਾਹ ਕੀਤਾ ਜਾ ਰਿਹਾ ਦਿੱਲੀ ਦੀ ਜਿੰਨੀ ਲੁਟੇਰਾ ਜੁੰਡਲੀ ਵੱਲੋਂ, ਤੇ ਨਾਲ ਹੱਥ ਠੋਕਾ ਬਣਿਆ ਹੋਇਆ ਭਗਵੰਤ ਮਾਨ। ਧਿਆਨ ਨਾਲ ਸੁਣ ਲਿਓ ਗੱਲ, ਜਿਹੜੇ ਬੜੇ ਲੰਮੇ ਸਮੇਂ ਤੋਂ ਅਸੀਂ ਰੌਲਾ ਪਾਉਂਦੇ ਆ ਰਹੇ ਆ ਕਿ ਪੰਜਾਬ ਦਾ ਬੋਨਾਫਾਈਡ, ਪੰਜਾਬ ਦਾ ਡੋਮਿਸਾਈਲ ਪੰਜਾਬ ਦੀਆਂ ਨੌਕਰੀਆਂ 'ਚ ਲਾਜ਼ਮੀ ਹੋਵੇ। ਧਿਆਨ ਦਿਓ, 21/7/25 ਨੂੰ, 21/7/25 ਨੂੰ ਮੇਰੇ ਕੋਲ ਚਿੱਠੀ ਆ। 21/7/25 ਨੂੰ ਪਸ਼ੂ ਪਾਲਣ ਵਿਭਾਗ ਦੇ ਵਿੱਚ ਪੰਜ ਪੋਸਟਾਂ ਕੱਢੀਆਂ ਜਾਂਦੀਆਂ ਨੇ, ਪੰਜ ਬੰਦੇ ਰੱਖੇ ਜਾਂਦੇ ਆ 21/7/25 ਨੂੰ। ਧਿਆਨ ਦਿਓ, ਮੈਂ ਇਕੱਲੇ ਇਕੱਲੇ ਨਾਂ ਨਸ਼ਰ ਕਰ ਰਿਹਾ, ਨਾਂ ਲੈ ਕੇ ਦੱਸ ਰਿਹਾ। ਪਹਿਲਾ ਨਾਂ ਆਉਂਦਾ ਮਨੀਸ਼ ਕੁਮਾਰ ਪੁੱਤਰ ਹੰਸਰਾਜ, ਇਹ ਜੀ ਹੈਗਾ ਜ਼ਿਲ੍ਹਾ ਸਰਸਾ ਹਰਿਆਣੇ ਤੋਂ। ਦੂਜਾ ਆ ਗਿਆ ਬਜਿੰਦਰ ਪੁੱਤਰ ਲਾਲ ਚੰਦ, ਜ਼ਿਲ੍ਹਾ ਹਿਸਾਰ ਹਰਿਆਣੇ ਤੋਂ। ਤੀਜਾ ਆ ਗਿਆ ਵਿਕਾਸ ਭਾਦੂ ਪੁੱਤਰ ਵਿਨੋਦ ਕੁਮਾਰ, ਜ਼ਿਲ੍ਹਾ ਹਨੂਮਾਨਗੜ੍ਹ ਰਾਜਸਥਾਨ ਤੋਂ। ਚੌਥਾ ਆ ਗਿਆ ਅਭਿਸ਼ੇਕ ਪੁੱਤਰ ਰਕੇਸ਼ ਕੁਮਾਰ, ਪਿੰਡ ਪਹਾੜਪੁਰ, ਜ਼ਿਲ੍ਹਾ ਫਤਿਹਪੁਰ, ਉੱਤਰ ਪ੍ਰਦੇਸ਼ ਤੋਂ। ਤੇ ਪੰਜਵਾਂ ਆ ਗਿਆ ਵਿਪਨ ਕੁਮਾਰ ਪੁੱਤਰ ਲਾਲ ਚੰਦ, ਫਾਜ਼ਿਲਕਾ ਤੋਂ। ਜਾਣੇ ਦੋ ਹਰਿਆਣੇ ਦੇ, ਇੱਕ ਰਾਜਸਥਾਨ ਦਾ, ਇੱਕ ਯੂਪੀ ਦਾ, ਇੱਕ ਮੁੰਡਾ ਪੰਜਾਬ ਦਾ। ਪੰਜਾਂ ਦੇ ਵਿੱਚੋਂ ਚਾਰ ਬਾਹਰਲੇ ਸੂਬਿਆਂ ਦੇ ਆ, ਇੱਕ ਪੰਜਾਬ ਦਾ। ਕਿੰਨੇ ਪਰਸੈਂਟ ਹੋ ਗਏ ਬਾਹਰਲੇ? 99%।
99% ਬਾਹਰਲੇ ਆ, 1% ਪੰਜਾਬ ਦਾ। ਹੁਣ ਹੈਰਾਨੀ ਦੀ ਗੱਲ ਦੇਖੋ ਵੀ ਕਿਵੇਂ ਸਾਡੀਆਂ ਨੌਕਰੀਆਂ ਲੁਟਾਈਆਂ ਜਾ ਰਹੀਆਂ ਨੇ, ਕਿਵੇਂ ਸਾਨੂੰ ਬਰਬਾਦ ਕੀਤਾ ਜਾ ਰਿਹਾ ਹੈ, ਕਿਵੇਂ ਸਾਡੀਆਂ ਨੌਕਰੀਆਂ ਤੇ ਲਿਆ ਕੇ ਬਾਹਰਲੇ ਬੰਦੇ। ਇਹ ਕਹਿੰਦਾ ਮੈਂ 55,000 ਨੌਕਰੀ ਦਿੱਤੀ, ਮੈਂ 60,000 ਨੌਕਰੀ ਦਿੱਤੀ। ਇਹ ਅੰਕੜੇ ਕਿਉਂ ਨਹੀਂ ਦੇ ਰਿਹਾ? ਕਿਉਂਕਿ ਉਹਨਾਂ 55,000 ਜਿਹੜੀ ਇਹ ਗੱਲ ਕਰਦਾ, ਵੈਸੇ ਇੰਨੀਆਂ ਹੈ ਨਹੀਂ। ਇਹਦੇ ਮੁਤਾਬਕ ਮੰਨ ਵੀ ਲੱਗੇ ਤਾਂ 40,000, 35,000 ਬੰਦਾ ਬਾਹਰਲਾ ਹੋਊਗਾ। ਵੱਟ ਤੇ ਲੈ ਲਓ, ਤੁਹਾਡੇ ਸਾਹਮਣੇ ਮੈਂ ਤੁਹਾਡੇ ਅੰਕੜੇ ਪੇਸ਼ ਕੀਤੇ ਆ ਵੀ ਪੰਜਾਂ ਦੇ ਵਿੱਚੋਂ ਪਸ਼ੂ ਪਾਲਣ ਵਿਭਾਗ ਦੇ ਵਿੱਚ ਪੰਜ ਬੰਦਿਆਂ ਦੀ ਨਿਯੁਕਤੀ ਕੀਤੀ ਗਈ ਹੈ। ਪੰਜਾਂ ਚੋਂ ਦੋ ਹਰਿਆਣੇ ਤੋਂ, ਇੱਕ ਰਾਜਸਥਾਨ ਤੋਂ, ਇੱਕ ਯੂਪੀ ਤੋਂ ਤੇ ਇੱਕ ਪੰਜਾਬ ਤੋਂ ਹੈ। ਹੁਣ ਆਪੇ ਹਿਸਾਬ ਲਾ ਲਓ ਕਿ ਅਸੀਂ ਤੁਰੇ ਫਿਰਦੇ ਤੇ ਤੱਪੜ ਝਾੜ ਕੇ ਵਿਛਾਉਂਦੇ, ਭਗਵੰਤ ਮਾਨ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ, ਤੁਰੇ ਫਿਰੋ। ਅਗਲਾ ਲੁੱਟ ਕੇ ਲੈ ਗਿਆ ਰੁਪਈਏ ਵੀ ਸਾਰੇ ਪੰਜਾਬ ਦਾ, ਤੇ ਆਹ ਲੈਂਡ ਪੂਲਿੰਗ ਨੀਤੀ ਲਿਆ ਕੇ ਸਾਰੇ ਪੰਜਾਬ ਦਾ ਰੁਪਈਆ ਇਕੱਠਾ ਕਰਕੇ ਲੁੱਟ ਕੇ ਲਿਜਾਣ ਨੂੰ ਫਿਰਦਾ ਹੈ। ਤੇ ਜਿਹੜਾ ਕਰਜ਼ਾ ਚੱਕ ਕੇ ਸਾਰਾ ਚੜ੍ਹਾ ਕੇ ਪੰਜਾਬੀਆਂ ਦੇ ਸਿਰ ਕਰਜ਼ਾ ਤੇ ਨਜ਼ਾਰੇ ਜਹਾਜ਼ਾਂ ਦੇ, ਹੈਲੀਕਾਪਟਰਾਂ ਦੇ ਆਪ ਕੇਜਰੀਵਾਲ ਉੱਡਿਆ ਫਿਰਦਾ ਹੈ, ਤੇ ਸਾਰਾ ਚੂੰਡ ਭੂੰਡ ਕੇ ਜਿਹੜਾ ਰਹਿ ਗਿਆ ਮਾੜਾ ਮੋਟਾ ਪੰਜਾਬ ਨੂੰ ਨਿਚੋੜ ਕੇ ਸਾਰਾ ਦਿੱਲੀ ਲੈ ਜਾਣਗੇ 1.5 ਸਾਲ ਬਾਅਦ। ਤੁਸੀਂ ਭਾਂਡੇ ਖੜਕਾਈ ਜਿਓ ਇੱਥੇ, ਕਰੀ ਜਾਓ ਪੱਗਾਂ ਸਿਰ ਫਸਾ ਕੇ ਜਿਹੜੇ ਬੈਠੇ ਹੁੰਦੇ ਲਾਹਨਤੀ ਲੋਕ, ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ ਤੇਰੀ ਸੋਚ ਤੇ। ਮੈਂ ਭਗਵੰਤ ਮਾਨ ਦੇ ਚੇਲਿਆਂ ਨੂੰ ਪੁੱਛਣਾ ਚਾਹੁੰਦਾ ਭਗਤਾਂ ਨੂੰ ਪੁੱਛਣਾ ਚਾਹੁੰਦਾ, ਭੇਡਾਂ ਦਾ ਮੈਂ ਨਹੀਂ ਕਹਿੰਦਾ। ਭਗਤੋ, ਇਸ ਗੱਲ ਤੇ ਜਵਾਬ ਦਿਓਗੇ, ਕੀ ਇਹ ਅੰਕੜੇ ਝੂਠੇ ਆ? ਕਿਉਂ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ ਬਾਈ? ਕਿਉਂ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ? ਅਗਲੀ ਗੱਲ ਆ ਜਾਓ, ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ 7 ਤਰੀਕ ਨੂੰ ਪੇਪਰ ਹੋਣ ਜਾ ਰਹੇ ਆ। ਪੋਸਟਾਂ ਕੱਢੀਆਂ ਬਾਬਾ ਫਰੀਦ ਯੂਨੀਵਰਸਿਟੀ ਨੇ, ਜਿਹਦੇ ਵਿੱਚ ਕਲਰਕ, ਸੀਨੀਅਰ ਅਸਿਸਟੈਂਟ ਤੇ ਹੋਰ ਦੋ ਵਿਭਾਗ ਨੇ। ਚਾਰ ਵਿਭਾਗਾਂ ਦੇ ਵਿੱਚ 7 ਤਰੀਕ ਨੂੰ ਬਾਬਾ ਫਰੀਦ ਯੂਨੀਵਰਸਿਟੀ ਪੇਪਰ ਲੈ ਰਹੀ ਹੈ, ਜਿਹਦੇ ਵਿੱਚ ਬਾਕੀ ਸਾਰੇ ਵਿਸ਼ੇ ਜਿਹੜੇ ਮੈਰਿਟ ਸੂਚੀ ਦੇ ਵਿੱਚ ਸ਼ਾਮਲ ਕਰ ਲਏ, ਪੰਜਾਬੀ ਸ਼ਾਮਲ ਨਹੀਂ ਹੈਗੀ। ਹੈਰਾਨੀ ਦੀ ਗੱਲ ਦੇਖੋ, ਬਾਬਾ ਫਰੀਦ ਯੂਨੀਵਰਸਿਟੀ ਪੇਪਰ ਲੈ ਰਹੀ ਹੈ, ਪੋਸਟਾਂ ਕੱਢੀਆਂ, ਬੰਦੇ ਰੱਖਣੇ ਆ ਵੱਖ-ਵੱਖ ਵਿਭਾਗਾਂ ਦੇ ਵਿੱਚ, ਬਾਕੀ ਸਾਰੇ ਵਿਸ਼ੇ ਸ਼ਾਮਲ ਕਰ ਲਏ ਗਏ, ਪੰਜਾਬੀ ਨੂੰ ਮੈਰਿਟ ਸੂਚੀ 'ਚੋਂ ਲਾਂਭੇ ਕਰ ਦਿੱਤਾ ਗਿਆ, ਕੱਢ ਹੀ ਦਿੱਤਾ ਗਿਆ। ਔਰ ਜਿਵੇਂ ਪਹਿਲਾਂ ਸਹਿਕਾਰੀ ਖੰਡ ਮਿੱਲ ਦੀਆਂ 166 ਕਿ 161 ਪੋਸਟਾਂ ਕੱਢੀਆਂ ਸੀਗੀਆਂ, ਉਹਦੇ 'ਚ ਵੀ ਪੰਜਾਬੀ ਦਾ ਇਹਨਾਂ ਨੇ ਕੀ ਹਾਲ ਕੀਤਾ ਸੀ। ਹੁਣ ਇਹ ਜਿਹੜੇ ਨੀਤੀਆਂ ਤੈਅ ਕਰ ਰਹੇ ਕੌਣ ਲੋਕ ਨੇ? ਸੋਚੋ ਮਾੜਾ, ਧਿਆਨ ਮਾਰੋ। ਲੱਗਦਾ ਪੰਜਾਬੀ ਕਿਤੇ ਇੱਥੇ ਰਹਿਣਗੇ? ਨਾ ਤੁਹਾਡੇ ਪੱਲੇ ਨੌਕਰੀਆਂ ਰਹਿਣਗੀਆਂ, ਨਾ ਰੁਜ਼ਗਾਰ ਰਹਿਣਾ, ਨਾ ਤੁਹਾਡੇ ਪੱਲੇ ਖੇਤੀਬਾੜੀ ਰਹਿਣੀ ਹੈ, ਨਾ ਤੁਹਾਡੀਆਂ ਜ਼ਮੀਨਾਂ ਛੱਡਣੀਆਂ ਇਹਨਾਂ ਨੇ। ਸੋ ਯਾਰ, ਇਸ ਕਰਕੇ ਮਾੜਾ ਮੋਟਾ ਅਕਲ ਨੂੰ ਹੱਥ ਮਾਰੋ ਮੇਰਾ ਵੀਰ, ਇਹਨਾਂ ਨੂੰ ਘੇਰੋ, ਐ ਨਹੀਂ ਕੰਮ ਸੂਤ ਆਉਣਾ। ਜਿੱਥੇ ਕਿਤੇ ਇਹਨਾਂ ਦੇ ਐਮਐਲਏ, ਇਹਨਾਂ ਦੇ ਮੰਤਰੀ, ਕੋਈ ਬੰਦਾ ਇਹਨਾਂ ਦਾ ਆਉਂਦਾ, ਕੋਈ ਅਧਿਕਾਰੀ ਆਉਂਦਾ, ਘੇਰ ਕੇ ਸਵਾਲ ਪੁੱਛੋ। ਪਿੰਡਾਂ ਦੇ ਵਿੱਚ ਇਹਨਾਂ ਦੇ ਬਾਈਕਾਟ ਦੀਆਂ ਵੱਡੀਆਂ ਵੱਡੀਆਂ ਫਲੈਕਸਾਂ, ਪੋਸਟਰ ਲਾ ਕੇ ਵੰਡੋ। ਇਹਨਾਂ ਦੇ ਚੁਣੇ ਹੋਏ ਜਿਹੜੇ ਪਿੰਡਾਂ ਦੇ ਸਰਪੰਚ, ਉਹਨਾਂ ਨੂੰ ਪੁੱਛੋ ਵੀ ਆਹ ਤੁਹਾਡੀ ਸਰਕਾਰ ਕੀ ਕਰ ਰਹੀ ਆ।
ਆ ਦੋ ਤੁਹਾਡੇ ਸਾਹਮਣੇ ਮੈਂ ਨਵੇਂ ਤੱਥ ਰੱਖੇ ਆ। ਇੱਕ ਪਸ਼ੂ ਪਾਲਣ ਵਿਭਾਗ ਦਾ ਤੱਥ ਰੱਖਿਆ, ਜਿਹੜਾ ਇਹਨਾਂ ਨੇ ਨੌਕਰੀਆਂ ਦੇ ਉੱਤੇ ਪੰਜਾਂ ਦੇ ਵਿੱਚੋਂ ਚਾਰ ਬਾਹਰਲੇ ਰੱਖ ਲਏ ਆ। ਦੂਜਾ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚੋਂ, ਜਦੋਂ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਨੂੰ ਲਾਂਭੇ ਕਰ ਦਿੱਤਾ ਗਿਆ, ਉਹਦੇ ਫਿਰ ਯੂਪੀ ਦੇ, ਬਿਹਾਰ ਦੇ, ਹਿਮਾਚਲ ਦੇ, ਹੋਰ ਸੂਬਿਆਂ ਦੇ ਲੋਕ ਹੀ ਆਉਣਗੇ। ਕਿੱਥੇ ਤਾਂ ਇਹਨਾਂ ਨੂੰ ਸ਼ਰਤਾਂ ਇਹ ਲਾਉਣੀਆਂ ਚਾਹੀਦੀਆਂ ਸੀਗੀਆਂ ਵੀ ਪੰਜਾਬ ਦੇ ਅੰਦਰ ਪਹਿਲ ਦੇ ਆਧਾਰ ਤੇ ਨੌਕਰੀਆਂ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ ਨੇ, ਤੇ ਕਿੱਥੇ ਇਹਨਾਂ ਨੇ ਇੰਨਾ ਖੁੱਲ੍ਹਾ ਕਰਤਾ ਕੰਮ ਵੀ ਪੰਜਾਬੀਆਂ ਨੂੰ ਲਾਂਭੇ ਕਰੋ ਤੇ ਬਾਕੀ ਬਾਹਰਲੇ ਬੰਦੇ ਲਿਆ ਕੇ ਫਿੱਟ ਕਰ ਦਿਓ।